ਸਰੀਰ ਸਵਸਥ ਹੋਵੇ ਤਾਂ ਬੱਚਾ ਪੜ੍ਹ ਸਕਦਾ ਹੈ, ਉਹਦਾ ਸਰੀਰ ਸਵਸਥ ਰਵੇ। ਇੱਕ ਚੀਜ਼ ਮਾਂ ਰੋਜ਼ ਪਾਉਂਦੀ ਹੈ ਬੱਚੇ ਦੇ ਬੈਗ ਵਿੱਚ, ਉਹ ਕੀ ਹੈ? ਟਿਫਨ। ਤੁਸੀਂ ਹਰ ਰੋਜ਼ ਬੱਚੇ ਦੇ ਬੈਗ ਵਿੱਚ ਜਿਹਦੇ 'ਚ ਕਿਤਾਬਾਂ ਪਈਆਂ ਨੇ, ਇੱਕ ਚੀਜ਼ ਨਾਲ ਪਾਉਂਦੇ ਹੋ, ਉਹ ਮਾਂ ਪਰੌਂਠੀ ਬਣਾ ਕੇ ਨਾ ਸਵੇਰੇ ਸਵੇਰੇ ਤੇ ਟਿਫਨ ਬੱਚੇ ਦੇ ਬੈਗ 'ਚ ਪਾ ਦਿੰਦੀ। ਬੱਚਾ ਜਦੋਂ ਸਕੂਲੋਂ ਪੜ੍ਹ ਕੇ ਆਉਂਦਾ, ਮਾਂ ਪਿਓ ਕੀ ਪੁੱਛਦੇ ਨੇ? ਬੱਚੇ ਅੱਜ ਕੀ ਪੜ੍ਹਿਆ ਸਕੂਲੇ, ਅੱਜ ਕੀ ਪੜ੍ਹਾਇਆ? ਅੱਛਾ, ਤੁਹਾਡਾ ਬੱਚਾ ਇਹ ਗੱਲ ਕਵੇ ਕਿ ਪੜ੍ਹਿਆ ਤੇ ਪੜ੍ਹਾਏ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੰਮਾ ਪਰੌਂਠੀ ਬਹੁਤ ਸਵਾਦ ਸੀ, ਜਿਹੜੀ ਤੁਸੀਂ ਅੱਜ ਆਲੂ ਵਾਲੀ ਪਰੌਂਠੀ ਪਾਈ ਨਾ, ਉਹ ਬਹੁਤ ਸਵਾਦ ਸੀ। ਮਾਂ ਇੱਕ ਦਿਨ ਬਰਦਾਸ਼ਤ ਕਰੇਗੀ, ਦੋ ਦਿਨ, ਚਾਰ ਦਿਨ, ਦਸ ਦਿਨ, ਗਿਆਰ੍ਹਵੇਂ ਦਿਨ ਮਾਂ ਪਿਓ ਸਕੂਲੇ ਚਲੇ ਜਾਣਗੇ ਕਿ ਜੀ ਬੱਚੇ ਨੂੰ ਪੜ੍ਹਾਉਂਦੇ ਕਿਉਂ ਨਹੀਂ, ਇਹ ਪੜ੍ਹਦਾ ਕਿਉਂ ਨਹੀਂ, ਇਹ ਰੋਜ਼ ਪਰੌਂਠੀ ਖਾ ਕੇ ਚਲੇ ਜਾਂਦਾ ਜਿਹੜੀ ਘਰੋਂ ਪਾਈ ਦੀ ਹੈ, ਤੇ ਪੜ੍ਹ ਕੇ ਨਹੀਂ ਕੁਝ ਵੀ ਸਕੂਲੋਂ ਆਉਂਦਾ। ਮਾਂ ਪਿਓ ਜਾ ਕੇ ਸਕੂਲੇ ਪੁੱਛਣਗੇ। ਬੱਚੇ ਨੂੰ ਪਰੌਂਠੀ ਉਹਦੇ ਸਰੀਰ ਸਵਸਥ ਵਾਸਤੇ ਸੀ ਕਿ ਇਹਨੂੰ ਖੁਰਾਕ ਮਿਲੇ, ਇਹ ਵਧੀਆ ਰਵੇ, ਦੇਸੀ ਘਿਓ ਦੀ ਬਣਾ ਕੇ ਪਰੌਂਠੀ ਦਿੱਤੀ ਹੈ, ਪਰ ਉਹਦਾ ਮਕਸਦ ਸਕੂਲ ਵਿੱਚ ਪੜ੍ਹਨਾ ਸੀ। ਏਦਾਂ ਸਾਧ ਸੰਗਤ ਤੁਹਾਡੇ ਬੈਗ ਵਿੱਚ ਵੀ ਦੋ ਚੀਜ਼ਾਂ ਪਾਈਆਂ ਜਾਂਦੀਆਂ ਨੇ। ਜਦੋਂ ਕਿਸੇ ਪ੍ਰਕਾਸ਼ ਪੁਰਬ ਜਾਂ ਸਮਾਗਮ ਦਾ ਬੋਰਡ ਲਾਇਆ ਜਾਂਦਾ ਹੈ, ਉੱਤੇ ਲਿਖਿਆ ਹੁੰਦਾ ਗੁਰਮਤਿ ਸਮਾਗਮ, ਥੱਲੇ ਕੀ ਲਿਖਿਆ ਹੁੰਦਾ? ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਤੇ ਜੇ ਤੁਸੀਂ ਪ੍ਰਕਾਸ਼ ਪੁਰਬ ਤੇ ਆ ਕੇ ਇਹੀ ਵੇਖਦੇ ਰਹੇ ਵੀ ਖੀਰ ਬਹੁਤ ਸਵਾਦ ਸੀ, ਜਾਂ ਫਿਰ ਇਹ ਕਹੋ ਵੀ ਸਬਜ਼ੀ ਤਾਂ ਵਧੀਆ ਨਹੀਂ ਬਣੀ। ਇੱਕ ਦੂਜੇ ਨੂੰ ਲੋਕ ਪੁੱਛਦੇ ਰਹਿੰਦੇ ਨੇ ਵੀ ਤੇਰੇ ਕੋਲ ਮਟਰ ਪਨੀਰ ਵਾਲਾ ਆਇਆ ਸੀ? ਉਹ ਕਹਿੰਦਾ ਮੇਰੇ ਤੱਕ ਤਾਂ ਆਇਆ ਹੀ ਨਹੀਂ, ਮੈਂ ਤਾਂ ਆਵਾਜ਼ਾਂ ਹੀ ਮਾਰਦੀ ਰਹੀ। ਜੇ ਗੁਰਦੁਆਰੇ ਲੰਗਰ ਖਾਣ ਹੀ ਆਉਣਾ ਤਾਂ ਫਿਰ ਮਕਸਦ ਵਿੱਚ ਫੇਲ ਹੋ ਜਾਂਗੇ। ਬੱਚਾ ਸਕੂਲ ਵਿੱਚ ਇਕੱਲਾ ਪਰੌਂਠੀ ਖਾਣ ਨਹੀਂ ਜਾਂਦਾ, ਉਹ ਤਾਂ ਉਹਨੂੰ ਘਰ ਵੀ ਖਿਲਾਈ ਜਾ ਸਕਦੀ ਹੈ। ਉਹ ਮਾਂ ਨੇ ਇੰਨੇ ਸ਼ੌਕ ਨਾਲ ਪਰੌਂਠੀ ਬਣਾ ਕੇ ਟਿਫਨ ਵਿੱਚ ਕਿਉਂ ਪਾਈ? ਮੇਰਾ ਬੱਚਾ ਪੜ੍ਹਨ ਚੱਲਿਆ। ਗੁਰੂ ਘਰ ਵਿੱਚ ਬਾਕੀ ਚੀਜ਼ਾਂ ਦੇ ਪਦਾਰਥ ਇਸ ਵਾਸਤੇ ਦਿੱਤੇ ਜਾਂਦੇ ਨੇ, ਇੱਥੋਂ ਆਪਾਂ ਗਿਆਨ ਸਿੱਖਣਾ, ਉਹ ਗਿਆਨ ਸਾਧ ਸੰਗਤ ਭੋਜਨ ਇੱਥੇ ਮਿਲੇਗਾ। ਹੁਣ ਉਹ ਗਿਆਨ ਕੀ ਹੈ? ਇਹਨੂੰ ਮਹਾਰਾਜ ਨੇ ਐਗਜ਼ਾਮਪਲ ਦੇ ਕੇ ਨਾਲ ਕਿਹਾ, ਕਹਿੰਦੇ ਭਾਈ ਪਾਣੀ ਸਾਂਭ ਕੇ ਰੱਖਣਾ ਹੋਵੇ ਘੜੇ 'ਚ ਪਾ ਕੇ ਰੱਖਣਾ ਪੈਂਦਾ, ਘੜਾ ਪਾਣੀ ਤੋਂ ਬਗੈਰ ਨਹੀਂ ਬਣਦਾ। ਗਿਆਨ ਮਨ ਵਿੱਚ ਸਾਂਭਿਆ ਜਾਂਦਾ, ਮਨ ਜਿਹੜਾ ਉਹ ਗੁਰੂ ਦੇ ਗਿਆਨ ਤੋਂ ਬਗੈਰ ਸਿੱਧਾ ਨਹੀਂ, ਔਰ ਗਿਆਨ ਗੁਰੂ ਤੋਂ ਬਗੈਰ ਨਹੀਂ ਮਿਲਦਾ।
ਇਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ ਕਿ ਕੁੰਭੇ ਬੱਧਾ ਜਲ ਰਹੈ। ਅੱਜ ਆਪਾਂ ਗੁਰੂ ਅੰਗਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾ। ਪੜੋ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ। ਭਾਈ ਗਿਆਨ ਮਨ ਨੂੰ ਬੰਨਣ ਵਾਸਤੇ ਗਿਆਨ ਚਾਹੀਦਾ, ਤੇ ਗੁਰੂ ਤੋਂ ਬਗੈਰ ਗਿਆਨ ਨਹੀਂ ਆਉਣਾ। ਮਨ ਨੂੰ ਕੀ ਬੰਨਣਾ? ਸਾਰੀ ਖੇਡ ਮਨ ਦੇ ਦੁਆਲੇ ਘੁੰਮਦੀ ਹੈ। ਤੁਸੀਂ ਜਿੰਨੇ ਬੈਠੇ ਹੋ, ਤੁਹਾਡਾ ਮਨ ਹੀ ਤਨ ਨੂੰ ਬਿਠਾ ਕੇ ਬੈਠਾ ਹੈ। ਜੇ ਮਨ ਕਾਹਲਾ ਪੈ ਜਾਏ ਨਾ ਵੀ ਛੇਤੀ ਚਲੀਏ ਛੇਤੀ ਚਲੀਏ, ਹਨੇਰਾ ਹੋ ਗਿਆ, ਤੁਸੀਂ ਬਹਿ ਨਹੀਂ ਸਕੋ। ਜੇ ਮਨ ਕਾਹਲਾ ਪੈ ਜਾਏ ਤਾਂ ਸਰੀਰ ਦਾ ਰੋਗ ਤੁਹਾਨੂੰ ਦਰਦ ਚੇਤੇ ਆ ਜਾਏ। ਜੇ ਮਨ ਵਾਰ-ਵਾਰ ਧਿਆਨ ਉੱਧਰ ਜਾ ਰਿਹਾ ਹੈ, ਤੁਹਾਨੂੰ ਐਂ ਲੱਗੇਗਾ ਦਰਦ ਵੱਧ ਗਿਆ। ਜੇ ਮਨ ਉਸ ਪਾਸਿਓਂ ਹਟ ਜਾਏ, ਇਹ ਚੀਜ਼ ਮੈਡੀਕਲ ਸਾਇੰਸ ਨੇ ਔਰ ਮਨੋਵਿਗਿਆਨ ਨੇ ਮੰਨ ਲਈ ਹੈ ਕਿ ਜਿਹੜੀ ਚੀਜ਼ ਦਾ ਅਸਰ ਮਨ ਉੱਤੇ ਹੋਵੇ, ਡੈਫੀਨੇਟ ਉਹਦਾ ਅਸਰ ਤਨ ਉੱਤੇ ਹੁੰਦਾ ਹੈ। ਜਿਹੜੀ ਚੀਜ਼ ਦਾ ਅਸਰ ਮਨ ਉੱਤੇ ਹੋ ਜਾਏ, ਡੈਫੀਨੇਟ ਉਹਦਾ ਅਸਰ ਤਨ ਉੱਤੇ ਹੁੰਦਾ ਹੈ। ਪਰਸੋਂ ਜੇ ਮੈਨੂੰ ਇੱਕ ਬੱਚੀ ਦਾ ਫੋਨ ਆਇਆ, ਉਹ ਚੰਡੀਗੜ੍ਹ ਰਹਿੰਦੀ ਹੈ। ਮੈਨੂੰ ਕਹਿੰਦੇ ਭਾਈ ਸਾਹਿਬ ਜੀ ਮੈਨੂੰ ਕੁਛ ਹੋਣ ਲੱਗਾ। ਮੈਂ ਕਿਹਾ ਬੇਟੇ ਤੈਨੂੰ ਕੀ ਹੋਣ ਲੱਗਾ? ਕਹਿੰਦੀ ਮੈਨੂੰ ਕਿਸੇ ਨੇ ਕੁਛ ਕਰ ਦਿੱਤਾ। ਮੈਂ ਤੈਨੂੰ ਕਿਵੇਂ ਪਤਾ ਕਰ ਦਿੱਤਾ? ਹਾਲਾਂਕਿ ਪੜ੍ਹੀ ਲਿਖੀ ਜੌਬ ਤੇ ਜਾਂਦੀ। ਕਹਿੰਦੀ ਜਿੱਥੋਂ ਮੈਂ ਆਟੋ ਲੈ ਕੇ ਆਪਣੀ ਜੌਬ ਤੇ ਜਾਣਾ ਸੀ, ਜਿਹੜੀ ਆਟੋ ਵਿੱਚ ਮੈਂ ਬੈਠੀ, ਮੇਰੇ ਸਾਹਮਣੇ ਇੱਕ ਲੜਕੀ ਬੈਠੀ ਸੀ, ਉਹ ਮੇਰੇ ਵੱਲ ਵੇਖ ਕੇ ਨਾ ਮੂੰਹ ਹਿਲਾਈ ਗਈ, ਕੁਛ ਪੜ੍ਹੀ ਗਈ। ਕਹਿੰਦੀ ਮੈਨੂੰ ਐਂ ਲੱਗਦਾ ਉਹ ਮੁਸਲਮਾਨਾਂ ਦੀ ਲੜਕੀ ਸੀ, ਉਹਨੇ ਕੋਈ ਮੰਤਰ ਪੜ੍ਹਤਾ। ਜਦੋਂ ਤੋਂ ਮੈਂ ਆਟੋ ਤੋਂ ਉਤਰੀ ਹਾਂ, ਮੇਰਾ ਸਿਰ ਦੁਖੀ ਜਾਂਦਾ, ਮੈਨੂੰ ਚੱਕਰ ਆ ਰਹੇ ਨੇ, ਮੇਰੀਆਂ ਅੱਖਾਂ ਭਾਰੀਆਂ ਨੇ, ਮੇਰਾ ਮਨ ਕਾਹਲਾ ਪੈਂਦਾ, ਮੈਨੂੰ ਐਂ ਲੱਗਦਾ ਮੈਨੂੰ ਕੁਝ ਹੋ ਜਾਣਾ। ਮੈਂ ਉਹਨੂੰ ਕਿਹਾ ਕਿਸੇ ਨੇ ਕੁਝ ਨਹੀਂ ਕੀਤਾ, ਕੀਤਾ ਵੀ ਹੋਏਗਾ, ਪਰ ਜਦੋਂ ਤੁਸੀਂ ਪੋਜ਼ਿਟਿਵ ਜਾਓਗੇ। ਮੈਂ ਉਹਨੂੰ ਕਿਹਾ ਤੈਨੂੰ ਕੁਝ ਨਹੀਂ ਕਿਸੇ ਨੇ ਕੀਤਾ। ਕਹਿੰਦੀ ਨਹੀਂ ਮੈਂ ਤੇ ਮੈਨੂੰ ਪਤਾ ਭਾਈ ਸਾਹਿਬ ਆਏ। ਮੈਂ ਆਪਣੀ ਮੰਮਾ ਨੂੰ ਫੋਨ ਕੀਤਾ, ਉਹ ਕਹਿੰਦੇ ਭਾਈ ਸਾਹਿਬ ਨੂੰ ਫੋਨ ਕਰ। ਤਾਂ ਮੈਂ ਉਹਨੂੰ ਕਿਹਾ ਵੀ ਤੈਨੂੰ ਕੀ ਲੱਗਾ? ਕਹਿੰਦੀ ਮੇਰੇ ਸਾਹਮਣੇ ਉਹ ਮੰਤਰ ਪੜ੍ਹੀ ਗਏ ਕੁਛ, ਮੇਰੇ ਵੱਲ ਵੇਖ ਵੇਖ ਕੇ ਪੜ੍ਹ ਰਹੀ ਸੀ ਕੁਛ। ਤਾਂ ਮੈਨੂੰ ਪਤਾ ਲੱਗ ਗਿਆ ਵੀ ਇਹਦੇ ਮਨ ਉੱਤੇ ਅਸਰ ਹੋ ਗਿਆ। ਹੁਣ ਇਹਨੂੰ ਮੈਂ ਜੋ ਮਰਜ਼ੀ ਕਵਾਂ, ਇਹਨੇ ਸ਼ਾਮ ਤੱਕ ਬਿਮਾਰ ਹੋਣਾ ਹੀ ਹੋਣਾ। ਇਹਨੂੰ ਸ਼ਾਮਾਂ ਤੱਕ ਉਲਟੀਆਂ ਵੀ ਲੱਗਣਗੀਆਂ, ਚੱਕਰ ਵੀ ਆਉਣਗੇ, ਬਿਮਾਰ ਵੀ ਹੋਏਗੀ। ਕਿਉਂ ਭਾਈ? ਉਹਦੇ ਮਨ ਉੱਤੇ ਅਸਰ ਹੋ ਗਿਆ। ਜਿਹੜੀ ਗੱਲ ਦਾ ਅਸਰ ਮਨ ਤੇ ਹੋ ਜਾਏ, ਉਹਦਾ ਤਨ ਉੱਤੇ ਵੀ ਅਸਰ ਹੋਣਾ।
ਫਿਰ ਇੱਕੋ ਇਲਾਜ ਸੀ, ਜਦੋਂ ਤੁਹਾਡਾ ਮਨ ਕਮਜ਼ੋਰ ਹੋ ਜਾਏ, ਵਹਿਮਾਂ ਭਰਮਾਂ ਚਲਾ ਜਾਏ, ਗੁਰੂ ਦੀ ਬਾਣੀ, ਗੁਰੂ ਦਾ ਸ਼ਬਦ ਤੁਹਾਨੂੰ ਵਹਿਮ ਭਰਮ ਵਿੱਚੋਂ ਕੱਢਦਾ। ਮੈਂ ਉਹ ਲੜਕੀ ਨੂੰ ਇੱਕੋ ਗੱਲ ਕਹੀ, ਬੇਟੇ ਹੁਣ ਤੂੰ ਕਿੱਥੇ ਹੈ? ਕਹਿੰਦੀ ਮੈਂ ਆਪਣੀ ਜੌਬ ਤੇ ਕੁਰਸੀ ਤੇ ਬੈਠੀ। ਤਾਂ ਮੈਂ ਉਹਨੂੰ ਕਿਹਾ ਤੂੰ ਇੰਜ ਕਰ, ਜਪਜੀ ਸਾਹਿਬ ਦਾ ਪਾਠ ਕਰ ਸਕਦੀ? ਕਹਿੰਦੀ ਮੂੰਹ ਜ਼ਬਾਨੀ ਨਹੀਂ ਆਉਂਦਾ, ਗੁਟਕੇ ਤੋਂ ਕਰਨਾ ਪੈਣਾ। ਮੈਂ ਉਹਨੂੰ ਕਿਹਾ ਘੜੀ ਮੂਹਰੇ ਰੱਖ ਲੈ ਖੋਲ ਕੇ, ਮੋਬਾਈਲ ਬੰਦ ਕਰ ਦੇ, ਪੰਦਰਾਂ ਮਿੰਟ ਤੋਂ ਮੂਲ ਮੰਤਰ ਦਾ ਪਾਠ ਕਰ। ਕਹਿੰਦੀ ਕਰ ਲਾਂਗੀ। ਮੈਂ ਕਿਹਾ ਹੁਣੇ ਹੱਥ ਮੂੰਹ ਧੋ ਕੇ ਕਰ। ਉਹਨੇ ਹੱਥ ਮੂੰਹ ਧੋਤੇ, ਘੜੀ ਸਾਹਮਣੇ ਰੱਖ ਲਈ, ਮੂਲ ਮੰਤਰ ਪੜ੍ਹਨ ਲੱਗ ਪਈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪੰਦਰਾਂ ਮਿੰਟ ਉਹਨੇ ਮੂਲ ਮੰਤਰ ਕੀਤਾ ਔਰ ਤੁਸੀਂ ਹੈਰਾਨ ਹੋਵੋਗੇ, ਵਿਦਇਨ ਵੀਹ ਮਿੰਟ, ਭਾਵ ਉਹ ਪੰਦਰਾਂ ਮਿੰਟਾਂ ਤੋਂ ਬਾਅਦ ਪੰਜਾਂ ਮਿੰਟਾਂ ਬਾਅਦ ਉਹਦਾ ਫੋਨ ਆ ਗਿਆ। ਕਹਿੰਦੀ ਭਾਈ ਸਾਹਿਬ ਮੈਂ ਬਿਲਕੁਲ ਠੀਕ ਹਾਂ, ਭਾਈ ਸਾਹਿਬ ਮੈਨੂੰ ਕੋਈ ਹੁਣ ਮਨ ਕਾਹਲਾ ਨਹੀਂ ਪੈ ਰਿਹਾ। ਕਹਿੰਦੀ ਮੈਂ ਬਿਲਕੁਲ ਠੀਕ ਹੋ ਗਈ। ਸਾਧ ਸੰਗਤ, ਗੁਰੂ ਦੇ ਸ਼ਬਦ ਵਿੱਚ ਤਾਕਤ ਤਾਂ ਹੈ ਹੀ ਹੈ, ਬਾਣੀ ਤੁਹਾਡੇ ਮਨ ਦਾ ਪਾਸਾ ਬਦਲ ਦਿੰਦੀ ਹੈ। ਜਦੋਂ ਮਨ ਦਾ ਪਾਸਾ ਬਦਲ ਜਾਏ, ਤਨ ਉੱਤੇ ਉਹ ਚੀਜ਼ ਦਾ ਇਫੈਕਟ ਨਹੀਂ ਹੋਇਆ। ਆਪਾਂ ਗੁਰੂ ਦਾ ਗਿਆਨ ਲੈਣਾ ਮਨ ਦਾ ਪਾਸਾ ਬਦਲਣ ਵਾਸਤੇ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ, ਮਨ ਸਮਝਾਵਣ ਕਾਰਣੇ ਕਛੁਅਕ ਪੜੀਐ ਗਿਆਨ। ਕਹਿੰਦੇ ਭਾਈ ਗੁਰੂ ਦਾ ਗਿਆਨ ਪੜੋ ਜਾ ਕੇ ਗੁਰੂ ਕੋਲ। ਕਾਹਦੇ ਲਈ? ਮਨ ਨੂੰ ਸਮਝਾਉਣ ਲਈ। ਮਨ ਨੂੰ ਸਮਝਾਉਣ ਲਈ ਗੁਰੂ ਦਾ ਗਿਆਨ ਪੜੋ। ਜਦੋਂ ਗੁਰੂ ਕੋਲ ਜਾਵਾਂਗੇ ਉਦੋਂ ਗੁਰੂ ਫਿਰ ਮਨ ਦਾ ਗਿਆਨ ਸਮਝਾਉਂਦਾ ਹੈ। ਭਾਈ ਆਪਣੇ ਮਨ ਨਾਲ ਲੜ। ਕਾਹਦੇ ਨਾਲ ਲੜਨਾ ਜੀ? ਕਹਿੰਦੇ ਗਿਆਨ ਦੀ ਖੜਗ ਲੈ ਕੇ, ਗੁਰੂ ਦੇ ਗਿਆਨ ਦੀ ਤਲਵਾਰ ਲੈ ਕੇ, ਖੜਗ ਲੈ ਕੇ ਆਪਣੇ ਮਨ ਦੇ ਦੁਸ਼ਮਣਾਂ ਨਾਲ ਲੜਨਾ ਸ਼ੁਰੂ ਕਰ। ਤੇਰਾ ਮਨ ਕਹੇਗਾ ਮੇਰੇ ਕੋਲ ਆਹ ਕੁਝ ਚਾਹੀਦਾ, ਤੇਰਾ ਮਨ ਕਹੇਗਾ ਦੂਜੇ ਕੋਲ ਆਹ ਚੀਜ਼ ਹੈ, ਈਰਖਾ ਪੈਦਾ ਹੋਏਗੀ, ਜੈਲਸੀ ਪੈਦਾ ਹੋਏਗੀ। ਇਹਨਾਂ ਚੀਜ਼ਾਂ ਨਾਲ ਇੱਕੋ ਚੀਜ਼ ਨਾਲ ਲੜ ਸਕੇਗਾ, ਗੁਰੂ ਦੇ ਗਿਆਨ ਦੀ ਖੜਗ ਨਾਲ। ਗਿਆਨ ਖੜਗ ਲੈ, ਮਨ ਚੋਂ ਲੁੱਝੇ, ਆਪਣੇ ਮਨ ਦੇ ਵਿਕਾਰਾਂ ਨਾਲ, ਦੁਸ਼ਮਣਾਂ ਨਾਲ ਲੜ। ਕੀ ਲੈ ਕੇ? ਗੁਰੂ ਕੋਲੋਂ ਗਿਆਨ ਦੀ ਖੜਗ, ਤਲਵਾਰ। ਦੋ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਜ਼ਿੰਦਗੀ ਵਿੱਚ, ਇੱਕ ਪਰਾਈ ਆਸ, ਇੱਕ ਪਰਾਈ ਤਾਤ। ਇਹ katha ਇੱਕ ਦਿਨ ਮੈਂ ਦਰਬਾਰ ਸਾਹਿਬ ਤੋਂ ਵੀ ਕਹੀ। ਪਰਾਈ ਆਸ ਤੇ ਪਰਾਈ ਤਾਤ ਤੁਹਾਨੂੰ ਜ਼ਿੰਦਗੀ ਵਿੱਚ ਗੁਰੂ ਨਾਲੋਂ ਬਹੁਤ ਦੂਰ ਕਰ ਦੇਗਾ।
ਪਰਾਈ ਆਸ ਦਾ ਅਰਥ ਹੁੰਦਾ ਹੈ ਵੀ ਦੂਜੇ ਬੰਦੇ ਤੇ ਆਸ ਰੱਖੀ, ਉਹ ਮੇਰਾ ਕੰਮ ਸਵਾਰੇਗਾ, ਉਹ ਮੇਰੀ ਮਦਦ ਕਰੇਗਾ। ਜਦੋਂ ਉਤੋਂ ਨਹੀਂ ਸਵਰੇਗਾ, ਤੁਸੀਂ ਟੁੱਟ ਜਾਓਗੇ। ਜਦੋਂ ਬੰਦਾ ਤੁਹਾਡੇ ਕੰਮ ਨਹੀਂ ਆਏਗਾ, ਤੁਸੀਂ ਫਿਰ ਜੈਲਸੀ ਕਰੋਗੇ। ਇਸ ਲਈ ਮਹਾਰਾਜ ਨੇ ਕਿਹਾ ਪਰਾਈ ਆਸ ਨਾ ਰੱਖ, ਕਿਉਂਕਿ ਬੰਦੇ ਦੀ ਆਸ ਰੱਖਿਆ ਬੰਦਾ ਕਦੇ ਵੀ ਨਹੀਂ ਰੱਜ ਸਕਦਾ। ਜਦੋਂ ਤੁਹਾਨੂੰ ਰਜਾਉਣਾ, ਗੁਰੂ ਨੇ ਰਜਾਉਣਾ, ਬੰਦੇ ਦੇ ਦਿੱਤਿਆਂ ਬੰਦਾ ਨਹੀਂ ਰੱਜ ਸਕਦਾ। ਇਹਨੂੰ ਮਹਾਰਾਜ ਨੇ ਬਹੁਤ ਵਾਰ ਬਾਣੀ 'ਚ ਕਿਹਾ। ਇੱਕ ਸ਼ਬਦ ਤੁਹਾਨੂੰ ਯਾਦ ਹੈ ਜਿੱਥੇ ਹਜ਼ੂਰ ਕਹਿੰਦੇ ਮਨੁੱਖ ਕੀ ਟੇਕ ਬਿਰਥੀ ਸਭ ਜਾਨ। ਪੜੋ, ਮਨੁੱਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗ ਜਿਸ ਕੈ ਦੀਐ ਰਹਿ ਅਕਾਏ, ਬਹੁਰ ਨਾ ਤ੍ਰਿਸ਼ਨਾ ਲਾਗੈ ਆਏ। ਭਾਈ ਉਹਦੇ ਦਿੱਤਿਆਂ ਰੱਜ ਜਾਓਗੇ, ਬੰਦੇ ਦੇ ਦਿੱਤਿਆਂ ਰੱਜੋਗੇ ਨਹੀਂ। ਬੰਦੇ ਦੇ ਦਿੱਤਿਆਂ ਕੋਈ ਬੰਦਾ ਨਹੀਂ ਰੱਜਦਾ। ਔਰ ਦੂਜੀ ਪਾਸੇ ਜਿਹੜਾ ਕੋਈ ਦਾਨੀ ਬਣਿਆ ਨਾ, ਉਹ ਕਵੇ ਹੈਲਪ ਕਰਨੀ ਚੰਗੀ ਗੱਲ ਹੈ, ਕਰਨੀ ਚਾਹੀਦੀ ਹੈ, ਦਾਨ ਸੇਵਾ ਸਿਮਰਨ ਬਹੁਤ ਚੰਗੀ ਗੱਲ ਹੈ। ਪਰ ਤੁਸੀਂ ਇਹ ਕਹੋ ਕਿ ਮੈਂ ਲੋਕਾਂ ਵਿੱਚ ਦਾਨ ਦੇ ਕੇ ਸੋਭਾ ਲੈਣੀ ਹੈ, ਲੋਕਾਂ ਦੀ ਸੋਭਾ ਨਹੀਂ ਮਿਲਣੀ। ਦਾਨ ਦੇ ਕੇ ਗੁਰੂ ਦੀ ਖੁਸ਼ੀ ਲੈਣੀ ਹੈ, ਉਹ ਅਲੱਗ ਵਿਸ਼ਾ ਹੈ, ਗੁਰੂ ਦੀ ਖੁਸ਼ੀ ਜ਼ਰੂਰ ਮਿਲੇਗੀ। ਦਾਨ ਦੇ ਕੇ ਗੁਰੂ ਦੀ ਖੁਸ਼ੀ ਮਿਲੇਗੀ। ਇਸ ਲਈ ਆਪਾਂ ਗੁਰੂ ਦੀ ਖੁਸ਼ੀ ਵਾਸਤੇ ਕੰਮ ਕਰਨਾ ਹੈ। ਤਾਈਓ ਸਿੱਖ ਨੂੰ ਗੁਰੂ ਨੇ ਦਇਆ ਦਿੱਤੀ ਹੈ, ਭਾਈ ਤੂੰ ਬਿਨਾਂ ਕਿਸੇ ਰਿਸ਼ਤੇ ਤੋਂ ਰਾਹ ਜਾਂਦਿਆਂ ਤੈਨੂੰ ਕੋਈ ਲੋੜਵੰਦ ਮਿਲੇ ਉੱਤੇ ਦਇਆ ਕਰ। ਦਿਨ ਵਿੱਚ ਇੱਕ ਕੰਮ ਤਾਂ ਚੰਗਾ ਕਰਨਾ ਹੀ ਚਾਹੀਦਾ ਹੈ। ਰਾਹ ਵਿੱਚ ਰਸਤੇ ਕੋਈ ਰੋੜਾ ਵੀ ਪਿਆ ਹੋਵੇ, ਚੱਕ ਕੇ ਪਾਸੇ ਕਰ ਦਿਓ, ਉਹ ਵੀ ਤੁਹਾਡਾ ਚੰਗਾ ਕਰਮ ਗਿਣਿਆ ਜਾਏ। ਜੇ ਤੁਸੀਂ ਕਹੋ ਬੰਦਿਆਂ ਨੂੰ ਦੇ ਕੇ ਬੰਦੇ ਖੁਸ਼ ਕਰਨੇ ਨੇ, ਜਿਹਨੂੰ ਦਿਓਗੇ ਨਾ ਉਹਨੇ ਖੁਸ਼ ਹੋਣਾ, ਤੇ ਜਿਹੜਾ ਦੇ ਰਿਹਾ ਜੇ ਤੁਸੀਂ ਕਹੋ ਉਹ ਬੰਦੇ ਖੁਸ਼ ਹੋ ਕੇ ਤੁਹਾਡੀ ਵਡਿਆਈ ਕਰਨ, ਇਹ ਕਦੇ ਨਹੀਂ ਹੋਏਗਾ। ਅੱਜ ਕਰਨਗੇ, ਜਿੱਦਣ ਦੇਣਾ ਬੰਦ ਕਰ ਦੇਣਗੇ ਉਦਣ ਵਡਿਆਈ ਨਹੀਂ ਕਰਨਗੇ। ਜਿੰਨੀ ਦੇਰ ਕਿਸੇ ਨੂੰ ਦਿਓਗੇ ਉਹ ਤੁਹਾਡੀ ਸੋਭਾ ਕਰੇਗਾ, ਬੰਦਾ ਬੜਾ ਚੰਗਾ ਜੀ, ਸਾਡੀ ਹੈਲਪ ਬਹੁਤ ਕਰਦਾ ਹੈ। ਜਿੱਦਣ ਉਹਨੂੰ ਖਾਣਾ ਪੀਣਾ ਦੇਣਾ ਬੰਦ ਕਰ ਦਿਓ, ਉਦਣ ਉਹੀ ਨਿੰਦਿਆ ਕਰਦੇ ਨੇ, ਭਾਵੇਂ ਉਹ ਕੋਲ ਦਾ ਰਿਸ਼ਤੇਦਾਰ ਕਿਉਂ ਨਾ ਹੋਵੇ। ਈਵਨ ਇੱਥੋਂ ਤੱਕ ਮਹਾਰਾਜ ਨੇ ਕਿਹਾ ਉਹ ਇਕੱਲੇ ਨਿੰਦਿਆ ਨਹੀਂ ਕਰਨਗੇ, ਜਿੰਨੀ ਦੇਰ ਦੇਈ ਜਾਓਗੇ, ਹੈਲਪ ਕਰੋਗੇ, ਉਹ ਤੁਹਾਡੀ ਸੋਭਾ ਕਰਨਗੇ। ਜਿੱਦਣ ਖਾਣਾ ਪੀਣਾ ਦੇਣਾ ਬੰਦ ਕਰ ਦਿਓਗੇ, ਤੁਹਾਡੇ ਬਾਰੇ ਇੰਨੇ ਗੰਦੇ ਸ਼ਬਦ ਬੋਲਣਗੇ ਤੁਸੀਂ ਸੁਣ ਹੀ ਨਹੀਂ ਸਕਦੇ। ਇਹਨੂੰ ਮਹਾਰਾਜ ਕਹਿੰਦੇ ਜਿਚਰ ਪਹਿਨਣ ਖਾਵਣੇ, ਜਿੰਨੀ ਦੇਰ ਖਾਣ ਪਹਿਨਣ ਨੂੰ ਦਿਓਗੇ ਕਿਸੇ ਨੂੰ, ਉਹ ਤੁਹਾਡੇ ਗੁਣ ਗਾਉਂਦਾ। ਜਿਚਰ ਪਹਿਨਣ ਖਾਵਣੇ ਤਿਚਰ ਰੱਖਣ ਗੰਢ, ਜਿਤ ਦਿਨ ਕਿਛੂ ਨਾ ਹੋਵਈ ਤਿਤ ਦਿਨ ਬੋਲਣ ਗੰਦ। ਉਦਣ ਤੁਹਾਡੇ ਬਾਰੇ ਗੰਦ ਬੋਲਣਗੇ ਲੋਕਾਂ 'ਚ। ਇਸ ਲਈ ਮਹਾਰਾਜ ਕਹਿੰਦੇ ਪਰਾਈ ਆਸ ਨਾ ਰੱਖੀ ਕਿ ਤੈਨੂੰ ਵਡਿਆਈ ਮਿਲੇਗੀ, ਪਰਾਈ ਆਸ ਨਾ ਰੱਖੀ ਕੋਈ ਤੇਰੀ ਮਦਦ ਕਰੇਗਾ। ਆਸ ਰੱਖਣੀ ਤਾਂ ਇੱਕ ਰੱਬ ਦੀ ਰੱਖ, ਜਿਹਨੂੰ ਮਹਾਰਾਜ ਰੋਜ਼ ਪੜ੍ਹਾਉਂਦੇ, ਕਹਿੰਦੇ ਧਰ ਜੀਅਰੇ ਇੱਕ ਟੇਕ ਤੂੰ। ਪੜ੍ਹੋ ਧਰ ਜੀਅਰੇ ਇੱਕ, ਇੱਕ ਰੱਬ ਦੀ ਟੇਕ ਰੱਖ। ਪੜ੍ਹੋ ਧਰ ਜੀਅਰੇ ਇੱਕ ਟੇਕ, ਧਰ ਜੀਅਰੇ ਇੱਕ ਟੇਕ ਤੂੰ ਲਾਹੇ ਬਿਡਾਨੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੈ। ਵਾਹ ਵਾਹ, ਪੜ੍ਹੋ ਨਾਨਕ ਨਾਮ ਧਿਆਈਐ ਕਾਰਜ ਆਵੈ। ਇਸ ਲਈ ਆਸ ਰੱਖ ਇੱਕ ਦੀ, ਬੰਦੇ ਦੀ ਨਾ ਰੱਖ। ਬੰਦੇ ਦੀ ਆਸ ਰੱਖੋਗੇ ਖਾਲੀ ਰਹਿ ਜਾਓਗੇ। ਮੈਂ ਇਹ ਕਈ ਵਾਰ live katha 'ਚ ਬੇਨਤੀ ਕਹੀ, ਕੋਈ ਸਕਾ ਭੈਣ ਭਰਾ ਵੀ ਆਪਣੇ ਭੈਣ ਭਰਾ ਦੀ ਗਰੀਬੀ ਨਹੀਂ ਦੂਰ ਕਰ ਸਕਦਾ। ਤੁਹਾਡੇ ਕੋਲ ਜਿੰਨਾ ਮਰਜ਼ੀ ਪੈਸਾ ਹੋਵੇ, ਤੁਸੀਂ ਕਰੋੜਾਂਪਤੀ ਕਿਉਂ ਨਾ ਹੋਵੋ, ਤੁਸੀਂ ਕਿਸੇ ਦੀ ਹੈਲਪ ਕਰ ਸਕਦੇ ਹੋ, ਕਿਸੇ ਦੇ ਕਰਮ ਨਹੀਂ ਬਦਲ ਸਕਦੇ। ਕਿਸੇ ਦੀ ਹੈਲਪ ਕਰ ਸਕਦੇ ਹੋ, ਕਿਸੇ ਦੇ ਭਾਗ ਨਹੀਂ ਤੁਸੀਂ ਬਦਲ ਸਕਦੇ। ਜੇ ਭਾਗ ਕੋਈ ਬਦਲ ਸਕਦਾ, ਸਿਰਫ ਉਹ ਬਦਲ ਸਕਦਾ ਜਿਹਨੇ ਲੇਖ ਲਿਖੇ ਨੇ, ਅਦਰਵਾਈਜ਼ ਕਿਸੇ ਬੰਦੇ ਦੇ ਹੱਥ ਨਹੀਂ ਹੈ ਕੋਈ ਕਿਸੇ ਦੇ ਕਰਮ ਭਾਗ ਬਦਲਦਾ। ਜਿਹਨੇ ਲੇਖ ਲਿਖੇ ਉਹੀਓ ਬਦਲ ਸਕਦਾ, ਹੋਰ ਨਹੀਂ ਕੋਈ ਬਦਲ ਸਕਦਾ। ਜਾਂ ਗੁਰੂ ਦੇ ਹੱਥ ਵਿੱਚ ਅਥਾਰਟੀ ਹੈ ਜਾਂ ਰੱਬ ਦੇ ਹੱਥ ਵਿੱਚ, ਹੋਰ ਕੋਈ ਵੀ ਨਹੀਂ ਬਦਲ ਸਕਦਾ। ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਕਿੰਨਾ ਵੀ ਕੋਈ ਅਮੀਰ ਹੋਵੇ, ਤੁਸੀਂ ਆਪਣੇ ਭੈਣ ਭਰਾ ਨੂੰ ਅਮੀਰ ਨਹੀਂ ਕਰ ਸਕਦੇ। ਮੇਰਾ ਇੱਕ ਸੱਜਣ ਹੈ, ਜਦੋਂ ਉਹਨੇ katha ਸੁਣੀ, ਉਹ ਯੂ ਐਸ ਏ ਰਹਿੰਦਾ, ਉਹ ਕਹਿੰਦਾ ਭਾਈ ਸਾਹਿਬ ਜੀ ਇਹ ਗੱਲ ਬਿਲਕੁਲ ਸੱਚ ਹੈ। ਕਹਿੰਦਾ ਮੇਰੀ ਵੱਡੀ ਭੈਣ, ਅਸੀਂ ਛੋਟੇ ਛੋਟੇ ਸੀ, ਭੈਣ ਨੇ ਸਾਨੂੰ ਗੋਦੀ ਚੱਕ ਕੇ ਖੜਾਇਆ, ਭੈਣ ਨੇ ਪਾਲਿਆ। ਵੱਡੀਆਂ ਭੈਣਾਂ ਛੋਟੇ ਭਰਾਵਾਂ ਨੂੰ ਪਾਲ ਦਿੰਦੀਆਂ ਨੇ। ਕਹਿੰਦਾ ਵੱਡੀ ਭੈਣ ਨੇ ਗੋਦੀ ਚੱਕ ਕੇ ਖੜਾਇਆ, ਉਹਨੇ ਹੀ ਪਾਲਿਆ ਸਾਨੂੰ, ਉਹ ਆਪ ਨਹੀਂ ਪੜ੍ਹੀ, ਅਸੀਂ ਪੜ੍ਹੇ। ਪੜ੍ਹ ਲਿਖ ਕੇ ਚਲੋ ਮਹਾਰਾਜ ਨੇ ਕਿਰਪਾ ਕੀਤੀ। ਕਹਿੰਦਾ ਮੈਂ ਯੂ ਐਸ ਏ ਆ ਗਿਆ, ਇੱਥੇ ਮੇਰਾ ਚੰਗਾ ਕਾਰੋਬਾਰ ਹੈ। ਕਹਿੰਦਾ ਭਾਈ ਸਾਹਿਬ ਜੀ ਮੇਰੇ ਮਨ ਚ ਆਇਆ ਮੈਂ ਆਪਣੀ ਭੈਣ ਦੀ ਗਰੀਬੀ ਦੂਰ ਕਰਨੀ। ਕਹਿੰਦਾ ਉਹ ਵਿਚਾਰੀ ਆਪਣੇ ਸਹੁਰੇ ਘਰ ਵਿੱਚ ਬੱਚਿਆਂ ਦੇ ਆਸਰੇ ਉਮਰ ਕੱਟ ਰਹੀ ਸੀ, ਘਰ ਵਾਲਾ ਗੁਜ਼ਰ ਗਿਆ। ਮੇਰੇ ਮਨ ਵਿੱਚ ਸੀ ਮੈਂ ਭੈਣ ਦੀ ਗਰੀਬੀ ਦੂਰ ਕਰਨੀ ਹੈ। ਕਹਿੰਦਾ ਮੈਨੂੰ ਚਾਲੀ ਪੰਤਾਲੀ ਲੱਖ ਰੁਪਈਆ ਮੇਰਾ ਲੱਗ ਗਿਆ, ਮੈਂ ਆਪਣੀ ਭੈਣ ਦਾ ਲੜਕਾ ਅਮਰੀਕਾ ਕੱਢ ਲਿਆ।
ਕਈ ਵਾਰ ਏਜੰਟ ਨੇ ਮਲੇਸ਼ੀਆ ਪੈਸੇ ਮੰਗੇ, ਉੱਥੋਂ ਕਈ ਵਾਰ ਮੋੜ ਦਿੱਤਾ। ਕਹਿੰਦਾ ਅਖੀਰ ਫਾਈਨਲੀ ਚਲੋ ਉਹ ਅਮਰੀਕਾ ਪਹੁੰਚ ਗਿਆ। ਜਦੋਂ ਮੇਰੀ ਭੈਣ ਦਾ ਲੜਕਾ ਅਮਰੀਕਾ ਪਹੁੰਚ ਗਿਆ, ਕਹਿੰਦਾ ਫਿਰ ਮੇਰੇ ਮਨ 'ਚ ਆਇਆ ਵੀ ਹੁਣ ਤਾਂ ਮੇਰੀ ਭੈਣ ਦੀ ਗਰੀਬੀ ਦੂਰ ਹੋਏ ਜਾਣੀ ਹੈ, ਕਿਉਂਕਿ ਮੇਰੀ ਭੈਣ ਦਾ ਲੜਕਾ ਜਿਹੜਾ ਹੈ ਉਹ ਯੂ ਐਸ ਏ ਪਹੁੰਚ ਗਿਆ। ਕਹਿੰਦਾ ਉਹਨੂੰ ਅਸੀਂ ਆਪਣੇ ਘਰ 'ਚ ਰੱਖਿਆ, ਕੋਲ ਰੱਖਿਆ, ਕੰਮ ਤੇ ਲਾਇਆ। ਪਰ ਜਦੋਂ ਦਾ ਉਹ ਸਾਡੇ ਘਰ ਵਿੱਚ ਆਇਆ ਅਮਰੀਕਾ, ਕਹਿੰਦਾ ਸਾਡੇ ਘਰ 'ਚ ਚੋਰੀ ਹੋਣ ਲੱਗ ਪਈ। ਕਦੇ ਅੱਗੇ ਚੋਰੀ ਨਹੀਂ ਹੋਈ। ਹੁਣ ਸਾਹਮਣੇ ਮੂੰਹ ਤੇ ਨਾ ਉਹਨੂੰ ਕਹਿ ਸਕਦੇ ਸੀ, ਨਾ ਭੈਣ ਨੂੰ ਕਹਿ ਸਕਦੇ ਸੀ। ਕਹਿੰਦਾ ਤਿੰਨ ਮਹੀਨੇ ਹੋਏ ਸਾਡੇ ਘਰ 'ਚ ਚੋਰੀ ਹੋਣ ਲੱਗ ਪਈ। ਅਸੀਂ ਫਿਰ ਘਰ ਵਿੱਚ ਸਲਾਹ ਕੀਤੀ ਵੀ ਇਹਨੂੰ ਅਲੱਗ ਕਰੀਏ। ਫਿਰ ਉਹਦੇ ਬਾਰੇ ਪਤਾ ਕਰਾਇਆ ਵੀ ਉਹਦੀ ਜੇਬ ਜੋ ਫੁੱਲੀ ਪਰਸ, ਉੱਥੋਂ ਡਾਲਰ ਵੀ ਨਿਕਲੇ, ਨਸ਼ਾ ਵੀ ਨਿਕਲਿਆ। ਉਦੋਂ ਪਤਾ ਲੱਗਾ ਵੀ ਇਹ ਤਾਂ ਅਮਰੀਕਾ ਆ ਕੇ ਵੀ ਨਸ਼ਾ ਖਾ ਰਿਹਾ, ਸਾਡੇ ਬੱਚਿਆਂ ਨੂੰ ਕਿਤੇ ਨਸ਼ੇ ਤੇ ਨਾ ਲਾ ਦੇ, ਚੋਰੀ ਵੀ ਕਰਦਾ। ਇਹਨੂੰ ਬਾਹਰ ਅਸੀਂ ਅਲੱਗ ਕਹਿੰਦਾ ਸੈਪਰੇਟ। ਮੈਂ ਉਹਨੂੰ ਕਿਹਾ ਤੂੰ ਹੁਣ ਜੁਦਾ ਰਹਿ, ਤਿੰਨ ਮਹੀਨੇ ਹੋ ਗਏ, ਉਹਨੂੰ ਕਮਰਾ ਬਾਹਰ ਲੈ ਦਿੱਤਾ। ਕਹਿੰਦਾ ਹੁਣ ਉਹ ਅਲੱਗ ਰਹਿੰਦਾ, ਅਲੱਗ ਹੋਣ ਕਰਕੇ ਉਹ ਜੁਦਾ, ਨਾ ਉਹਨੂੰ ਕੋਈ ਰੋਕਣ ਵਾਲਾ ਨਾ ਟੋਕਣ ਵਾਲਾ। ਕਹਿੰਦਾ ਚੋਰੀ ਦੀ ਵੀ ਆਦਤ ਹੈ, ਨਸ਼ੇ ਦੀ ਵੀ ਆਦਤ ਹੈ। ਕਹਿੰਦਾ ਭਾਈ ਸਾਹਿਬ ਤਿੰਨ ਸਾਲ ਹੋ ਗਏ ਉਹਨੂੰ ਅਮਰੀਕਾ ਆਇਆ, ਉਹਨੇ ਇੱਕ ਨਵਾਂ ਪੈਸਾ ਮੇਰੀ ਭੈਣ ਨੂੰ ਨਹੀਂ ਘੱਲਿਆ। ਅੱਜ ਵੀ ਖਰਚਾ ਮੈਂ ਹੀ ਭੈਣ ਨੂੰ ਦਿੰਦਾ, ਮੈਂ ਉਹਦਾ ਲੜਕਾ ਅਮਰੀਕਾ ਕੱਢ ਕੇ ਵੀ ਉਹਦੀ ਗਰੀਬੀ ਨਹੀਂ ਦੂਰ ਕਰ ਸਕਦਾ। ਕੋਈ ਕਿਸੇ ਦੇ ਭਾਗ ਨਹੀਂ ਬਦਲ ਸਕਦਾ। ਕਰਮ ਭਾਗ ਸਿਰਫ ਰੱਬ ਜਾਂ ਗੁਰੂ ਬਦਲਦਾ ਹੈ, ਬੰਦੇ ਦੇ ਦਿੱਤਿਆਂ ਕੁਝ ਨਹੀਂ ਹੋਏਗਾ। ਬੰਦਾ ਸਿਰਫ ਹੈਲਪ ਕਰ ਸਕਦਾ ਹੈ। ਇਸ ਲਈ ਮਹਾਰਾਜ ਕਹਿੰਦੇ ਬੰਦਿਆਂ ਦੀ ਆਸ ਨਾ ਰੱਖੀ। ਆਸ ਕਿਹਦੀ ਰੱਖਣੀ? ਇੱਕ ਰੱਬ ਦੀ। ਧਰ ਜੀਅਰੇ ਏਕ ਟੇਕ ਤੂੰ ਲਾਹੇ ਬਿਡਾਨੀ ਆਸ, ਪੜੋ ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਆਸ ਇੱਕ ਰੱਬ ਦੀ ਰੱਖੋ, ਬੰਦਿਆਂ ਦੀ ਨਹੀਂ। ਜਦੋਂ ਆਸ ਰੱਬ ਤੇ ਹੋਏਗੀ ਉਹ ਕਦੇ ਨਿਰਾਸ਼ਾ ਨਹੀਂ ਹੋਣ ਦੇਗਾ। ਦਸਾਂ ਨੋਹਾਂ ਦੀ ਕਿਰਤ ਕਮਾਈ ਕਰੋ, ਮਿਹਨਤ ਕਰੋ, ਕਿਸੇ ਨਾਲ ਬੇਈਮਾਨੀ ਨਾ ਕਰੋ, ਆਸ ਰੱਬ ਤੇ ਰੱਖੋ, ਬੰਦਾ ਕਾਮਯਾਬ ਜ਼ਰੂਰ ਹੁੰਦਾ ਹੈ। ਅੱਛਾ, ਬਹੁਤੇ ਲੋਕਾਂ ਦਾ ਮੈਨੂੰ ਸਵਾਲ ਹੁੰਦਾ ਹੈ, ਭਾਈ ਸਾਹਿਬ ਅਸੀਂ ਮਿਹਨਤ ਬੜੀ ਕੀਤੀ, ਸਾਡਾ ਨਹੀਂ ਕੰਮ ਬਣਿਆ। ਤਾਂ ਮੈਂ ਉਹਨੂੰ ਕਿਹਾ ਕੀ ਮਿਹਨਤ ਕੀਤੀ? ਕਹਿੰਦਾ ਜੀ ਬਹੁਤ ਕੰਮ ਬਦਲੇ, ਮੈਂ ਆਹ ਵੀ ਕੰਮ ਕੀਤਾ, ਮੈਂ ਆਹ ਵੀ ਕੰਮ ਕੀਤਾ, ਮੈਂ ਆਹ ਵੀ ਕੰਮ ਕੀਤਾ। ਮੈਂ ਉਹਨੂੰ ਕਿਹਾ ਵੀ ਇਹੀ ਕਾਰਨ ਹੈ ਕਾਮਯਾਬ ਨਹੀਂ ਹੋਏ, ਕੰਮ ਬਹੁਤੇ ਬਦਲੇ ਨੇ। ਬਹੁਤੇ ਰਸਤੇ ਬਦਲਣ ਵਾਲੇ ਲੋਕ ਕਦੇ ਮੰਜ਼ਿਲ ਤੇ ਨਹੀਂ ਪਹੁੰਚਦੇ। ਬਹੁਤੇ ਰਸਤੇ ਬਦਲਣ ਵਾਲੇ ਲੋਕ ਕਦੇ ਮੰਜ਼ਿਲ ਤੇ ਨਹੀਂ ਪਹੁੰਚਦੇ। ਕਿਉਂ? ਉਹ ਰਸਤੇ ਬਦਲਣ ਵਿੱਚ ਰਹਿ ਜਾਂਦੇ ਨੇ। ਭਾਵੇਂ ਥੋੜਾ ਹੀ ਹੋਵੇ, ਇੱਕ ਜਗ੍ਹਾ ਇੱਕ ਕੰਮ ਤੇ ਟਿਕ ਕੇ ਵੇਖੋ, ਉਹਦੇ ਵਿੱਚ ਹੀ ਗੁਰੂ ਬਰਕਤ ਪਾਉਣ ਲੱਗ ਪਏ। ਜਦੋਂ ਬਰਕਤ ਪਾਉਂਦਾ ਰੱਬ ਪਾਉਂਦਾ। ਜਦੋਂ ਤੁਸੀਂ ਅਮੀਰ ਹੋਵੋਗੇ ਤੁਹਾਡੀ ਕਮਾਈ ਵਿੱਚ ਰੱਬ ਬਰਕਤ ਪਾਉਂਦਾ। ਕਿਸੇ ਬੰਦੇ ਦੇ ਦਿੱਤਿਆਂ ਅਮੀਰ ਨਹੀਂ ਹੁੰਦਾ। ਕੋਈ ਭਾਵੇਂ ਰਿਸ਼ਤੇਦਾਰ ਤੁਹਾਨੂੰ ਦੋ ਚਾਰ ਪੰਜ ਲੱਖ ਦੇ ਦੇ, ਤੁਸੀਂ ਅਮੀਰ ਨਹੀਂ ਹੋ ਸਕਦੇ।
ਜਦੋਂ ਰੱਬ ਤੁਹਾਡੀ ਕਮਾਈ 'ਚ ਬਰਕਤ ਪਾਉਣ ਲੱਗ ਜਾਏ, ਫਿਰ ਬੰਦਾ ਅਮੀਰ ਹੁੰਦਾ। ਔਰ ਕਮਾਈ ਉਹਦੀ 'ਚ ਬਰਕਤ ਪੈਂਦੀ ਹੈ ਜਿਹੜਾ ਇੱਕ ਜਗ੍ਹਾ ਤੇ ਟਿਕਦਾ। ਇਹ ਨਹੀਂ ਵੀ ਦੋ ਮਹੀਨੇ ਹੋਰ ਕੰਮ ਕੀਤਾ, ਫਿਰ ਦੋ ਮਹੀਨੇ ਹੋਰ ਕੰਮ ਫੜ ਲਿਆ, ਤੀਜੇ ਮਹੀਨੇ ਫਿਰ ਕੰਮ ਬਦਲ ਲਿਆ, ਫਿਰ ਨਹੀਂ ਗੱਲ ਬਣੀ। ਤੁਸੀਂ ਘਰ ਪਰਿਵਾਰਾਂ ਵਾਲੇ ਬੈਠੇ ਹੋ, ਦਹੀਂ ਨੂੰ ਦੁੱਧ ਨੂੰ ਜਦੋਂ ਜਾਗ ਲਾ ਕੇ ਦਹੀਂ ਬਣਾਈਦਾ ਨਾ, ਦੁੱਧ ਨੂੰ ਜਾਗ ਲਾ ਕੇ, ਸੱਜਣੋ ਦੁੱਧ ਤੋਂ ਦਹੀਂ ਬਣਨ ਵਾਸਤੇ ਵੀ ਪੰਜ ਚਾਰ ਘੰਟੇ ਛੇ ਘੰਟੇ ਭਾਂਡਾ ਇੱਕ ਜਗ੍ਹਾ ਤੇ ਟਿਕਾ ਕੇ ਰੱਖਣਾ ਪੈਂਦਾ, ਫਿਰ ਦੁੱਧ ਤੋਂ ਦਹੀਂ ਬਣਦਾ। ਦੁੱਧ ਨੂੰ ਲਾਇਆ ਜਾਗ ਤਾਂ ਦਹੀਂ ਬਣਦਾ। ਜੇ ਉਹ ਭਾਂਡਾ ਪੰਜ ਸੱਤ ਘੰਟੇ ਟਿਕਾ ਕੇ ਰੱਖੋਗੇ, ਵਾਰ-ਵਾਰ ਭਾਂਡੇ ਦੀ ਜਗ੍ਹਾ ਬਦਲੀ ਜਾਓਗੇ, ਜਿੰਨਾ ਮਰਜ਼ੀ ਜਾਗ ਲਾ ਲਓ, ਦੁੱਧ ਨੇ ਦਹੀਂ ਨਹੀਂ ਬਣਨਾ। ਜਿਵੇਂ ਜਿਵੇਂ ਟਿਕਾਊ ਆਉਂਦਾ ਤਿਵੇਂ ਤਿਵੇਂ ਕੀਮਤ ਵੱਧਦੀ ਹੈ। ਇੱਕ ਨੁਕਤਾ ਹੋਰ ਨੋਟ ਕਰਿਓ, ਜ਼ਿੰਦਗੀ 'ਚ ਤੁਹਾਡੇ ਕੰਮ ਆਏ। ਦੁੱਧ ਪੈਸੇ ਦਾ ਮਹਿੰਗਾ ਆਉਂਦਾ, ਤੁਹਾਨੂੰ ਪਤਾ ਹੈ। ਅੱਛਾ, ਦੁੱਧ ਨਾਲੋਂ ਰੇਟ ਦਹੀਂ ਦਾ ਮਹਿੰਗਾ, ਤੁਸੀਂ ਰੋਜ਼ ਦੇ ਖਰੀਦਦਾਰ। ਦੁੱਧ ਜਿੰਨੀ ਕੀਮਤ ਦੁੱਧ ਦੀ ਹੈ ਨਾ, ਦੁੱਧ ਨਾਲੋਂ ਵੱਧ ਕੀਮਤ ਦਹੀਂ ਦੀ ਹੈ। ਜੇ ਦੁੱਧ ਸੱਠ ਰੁਪਏ ਕਿਲੋ ਮਿਲਦਾ, ਸੱਤਰ ਰੁਪਏ, ਤਾਂ ਦਹੀਂ ਤੁਹਾਨੂੰ ਸੱਠ ਸੱਤਰ ਨਹੀਂ ਮਿਲਣਾ, ਉਹ ਸੌ ਡੇਢ ਸੌ ਤੋਂ ਵੱਧ ਹੀ ਮਿਲਣਾ, ਉਹ ਮਹਿੰਗਾ ਮਿਲਣਾ। ਕਿਉਂ ਬਈ? ਦੁੱਧ ਨਾਲੋਂ ਅੱਗੇ ਘਾਲਣਾ ਘਾਲੀ ਹੈ ਦਹੀਂ ਨੇ। ਦੁੱਧ ਦਾ ਭਾਂਡਾ ਟਿਕਾ ਕੇ ਰੱਖਣਾ ਪਿਆ। ਜਾਗ ਲਾਉਣ ਤੋਂ ਬਾਅਦ ਦੁੱਧ ਵਿੱਚੋਂ ਪਾਣੀ ਅਲੱਗ ਹੋ ਗਿਆ, ਫੁੱਟ ਥੋੜੇ ਅਲੱਗ ਹੋ ਗਏ, ਉਹ ਮਿਹਨਤ ਕਰੀ, ਉਹਨੂੰ ਜਾਗ ਲੱਗਿਆ ਹੋਇਆ। ਜਾਗ ਲੱਗਣ ਤੇ ਟਿਕਾਓ ਤੋਂ ਬਾਅਦ ਦੁੱਧ ਦੀ ਕੀਮਤ ਵੱਧ ਗਈ, ਦਹੀਂ ਬਣ ਗਿਆ, ਦੁੱਧ ਨਾਲੋਂ ਕੀਮਤ ਦਹੀਂ ਦੀ ਵੱਧ ਗਈ। ਅੱਛਾ, ਦਹੀਂ ਨਾਲੋਂ ਵੱਧ ਕੀਮਤ ਮੱਖਣ ਦੀ ਹੈ, ਤੁਹਾਨੂੰ ਪਤਾ ਹੈ। ਕਿਉਂ ਬਈ? ਕਹਿੰਦੇ ਦਹੀਂ ਨਾਲੋਂ ਵੱਧ ਕਸ਼ਟ ਮੱਖਣ ਕੱਢਣ ਤੱਕ ਉਹਨੇ ਸਹਿਣ ਕੀਤਾ। ਉਹ ਦਹੀਂ ਨੂੰ ਇੱਕ ਮਧਾਣੀ ਨੇ ਵੀਹ ਵਾਰ ਸੌ ਵਾਰ ਚੁੱਕ ਚੁੱਕ ਕੇ ਉਥਲ ਪੁਥਲ ਇੱਧਰ ਮਾਰੀ ਹੈ, ਦਹੀਂ ਨੇ ਚੋਟਾਂ ਖਾਧੀਆਂ ਨੇ। ਚੋਟਾਂ ਖਾਣ ਤੋਂ ਬਾਅਦ ਦਹੀਂ ਵਿੱਚੋਂ ਲੱਸੀ ਛਾਛ ਅਲੱਗ ਹੋ ਗਈ, ਮੱਖਣ ਅਲੱਗ ਹੋ ਗਿਆ। ਹੁਣ ਮੱਖਣ ਦੀ ਕੀਮਤ ਵੱਧ ਗਈ। ਮੱਖਣ ਤੱਕ ਪਹੁੰਚਣ ਵਾਸਤੇ ਉਹਨੂੰ ਚੋਟਾਂ ਖਾਣੀਆਂ ਪਈਆਂ। ਇੱਕੋ ਹੀ ਪ੍ਰਕਿਰਿਆ ਚੋਂ ਗੁਜ਼ਰ ਰਹੇ ਨੇ। ਦੁੱਧ ਨਾਲੋਂ ਕੀਮਤ ਵੱਧ ਦਹੀਂ ਦੀ, ਦਹੀਂ ਨਾਲੋਂ ਕੀਮਤ ਵੱਧ ਮੱਖਣ ਦੀ, ਕਿਉਂਕਿ ਮੱਖਣ ਤੱਕ ਪਹੁੰਚਣ ਲਈ ਉਹਨੂੰ ਚੋਟਾਂ ਖਾਣੀਆਂ ਪਈਆਂ। ਸੱਜਣੋਂ, ਮੱਖਣ ਨਾਲੋਂ ਵੱਧ ਕੀਮਤ ਦੇਸੀ ਘਿਓ ਦੀ ਹੈ, ਤਾਂ ਦੁੱਧ ਤੋਂ ਬਣਿਆ। ਕਿਉਂ ਬਈ? ਮੱਖਣ ਨੂੰ ਅੱਗ ਉੱਤੇ ਸੜਨਾ ਪਿਆ, ਮੱਖਣ ਤੇ ਮਲਾਈ ਨੂੰ ਅੱਗ ਉੱਤੇ ਸੜਨਾ ਪਿਆ। ਅੱਗ ਵਿੱਚ ਕੱਢਣ ਤੋਂ ਬਾਅਦ ਜਦੋਂ ਉਹ ਦੇਸੀ ਘਿਓ ਦਾ ਰੂਪ ਬਣਿਆ, ਉਦੋਂ ਉਹਦੀ ਕੀਮਤ ਮੱਖਣ ਨਾਲੋਂ ਵੱਧ ਗਈ। ਮੱਖਣ ਨਾਲੋਂ ਵੱਧ ਕੇਜੀ ਕਿਲੋ ਦੀ ਕੀਮਤ ਦੇਸੀ ਘਿਓ ਦੀ ਹੈ। ਕਿਉਂ ਭਾਈ? ਉਹਦੀ ਕੀਮਤ ਤਾਂ ਵਧੀ, ਉਹਨੇ ਅੱਗ ਦਾ ਕਸ਼ਟ ਸਹਿਆ। ਐਦਾਂ ਇੱਕ ਪ੍ਰਕਿਰਿਆ ਵਿੱਚ ਟਿਕ ਕੇ ਚੱਲੋਗੇ, ਕਸ਼ਟ ਸਹਿਣ ਤੋਂ ਬਾਅਦ ਕੀਮਤ ਵੱਧਦੀ ਜਾਂਦੀ ਹੈ। ਜਿਹਨੇ ਕਸ਼ਟ ਨਹੀਂ ਸਹੇ ਉਹਦੀ ਕੀਮਤ ਨਹੀਂ ਵਧੇਗੀ।
ਆਪਾਂ ਕਹਿੰਦੇ ਕਸ਼ਟ ਸਹਿਣਾ ਨਾ ਪਵੇ ਤੇ ਕੀਮਤ ਸਾਡੀ ਵੱਧ ਜਾਏ ਜੀ। ਨਹੀਂ, ਇੱਕ ਜਗ੍ਹਾ ਤੇ ਟਿਕਣਾ ਪੈਂਦਾ। ਏਦਾਂ ਧਰਮ ਦੀ ਦੁਨੀਆ ਵਿੱਚ ਹੈ, ਇਹਦੇ ਵਿੱਚ ਤੁਹਾਨੂੰ ਇਸ ਪ੍ਰਕਿਰਿਆ ਚੋਂ ਗੁਰੂ ਦੇ ਹੁਕਮ ਚੋਂ ਗੁਜ਼ਰਨਾ ਪੈਂਦਾ। ਪਹਿਲਾਂ ਸਭ ਤੋਂ ਪਹਿਲਾਂ ਸ਼ਬਦ ਵਿੱਚ ਟਿਕਾਓ ਕਰ, ਪਹਿਲਾਂ ਆਪਣਾ ਨੇਮ ਪੱਕਾ ਕਰ। ਤੂੰ ਦੁੱਧ ਤੋਂ ਦਹੀਂ ਦੇ, ਕੀਮਤ ਵੱਧ ਜਾਏਗੀ ਤੇਰੀ। ਟਿਕਾਓ ਲਿਆ ਜੀਵਨ ਵਿੱਚ। ਰੋਜ਼ ਤੈਨੂੰ ਜਪਜੀ ਸਾਹਿਬ ਪੜ੍ਹਨ ਦਾ ਟਿਕਾਓ ਹੋਣਾ ਚਾਹੀਦਾ ਹੈ। ਕਮ ਸੇ ਕਮ ਚੌਵੀ ਘੰਟਿਆਂ ਚੋਂ ਚੌਵੀ ਮਿੰਟ ਬਹਿ ਕੇ ਜਪਜੀ ਸਾਹਿਬ ਪੜ੍ਹ। ਜਦੋਂ ਟਿਕਾਓ ਵਿੱਚ ਆਉਣ ਲੱਗ ਜਾਏਗਾ, ਤਨ ਟਿਕਿਆ ਤੇ ਮਨ ਵੀ ਟਿਕਣ ਲੱਗ ਗਿਆ, ਕੀਮਤ ਵਧਣ ਲੱਗ ਜਾਏਗੀ। ਉਸ ਤੋਂ ਬਾਅਦ ਚੋਟਾਂ ਸਹਿਣੀਆਂ ਪੈਂਦੀਆਂ ਨੇ। ਮੱਖਣ ਤੱਕ ਪਹੁੰਚਣ ਲਈ ਦਹੀਂ ਰਿੜਕਿਆ ਜਾਂਦਾ। ਚੋਟਾਂ ਸਹਿਣੀਆਂ ਪੈਂਦੀਆਂ ਨੇ। ਕਾਹਦੀਆਂ? ਗੁਰੂ ਦੇ ਸ਼ਬਦ ਦੀਆਂ, ਗੁਰੂ ਦੀ ਰਹਿਤ ਦੀਆਂ। ਸੰਸਾਰ ਦੇ ਲੋਕ ਐਸ਼ ਪ੍ਰਸਤੀ ਕਰਦੇ ਨੇ। ਭਾਗਾਂ ਵਾਲਿਓ, ਉਸ ਕਸ਼ਟ ਚੋਂ, ਚੋਟਾਂ ਚੋਂ ਨਿਕਲਣਾ ਪੈਂਦਾ। ਇੱਕ ਤੁਸੀਂ ਇੱਥੇ ਬੈਠੇ ਹੋ, ਘੰਟਾ ਡੇਢ ਘੰਟਾ ਕੀਰਤਨ katha ਸੁਣੀ, ਬਾਅਦ ਵਿੱਚ ਦਾਲ ਤੇ ਸਬਜ਼ੀ ਨਾਲ ਪ੍ਰਸ਼ਾਦਾ ਛਕਿਆ। ਇੱਕ ਉਹ ਵੀ ਬੰਦੇ ਨੇ ਜਿਹੜੇ ਨਹਿਰ ਨਹਿਰ ਤੇ ਬੈਠੇ ਹੋਏ ਆਂਡੇ ਵਾਲ ਵਾਲ ਕੇ ਖਾ ਰਹੇ।